ਉਹ ਕਰਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਕਹਿੰਦੇ ਰੇਡਾਂ ਵੀ ਜੱਫੇ ਵੀ। ਆਓ ਕਹਿੰਦੇ ਪਹਿਲੀ ਕਬੱਡੀ ਮੈਨੂੰ ਲੱਗਦਾ ਇਹ ਟਰੈਕਟਰਾਂ ਕੂੜੇ ਗੇੜੇ ਗੂੜੇ ਕੱਢ ਆਇਆ। ਉਹ ਨਵੇਂ ਆ, ਉਹ ਵਿਖਾਉਣ ਵਾਲੇ ਨਹੀਂ, ਅੱਜ ਵਾਹੁਣ ਵਾਲੇ ਦਿੱਤੇ ਜਾਣੇ ਆ।
ਵਾਹੁਣ ਵਾਲੇ ਜਾਫੀ ਢਾਉਣ ਵਾਲੇ।
ਸ਼ੀਲੂ ਸ਼ੀਲੂ।
ਅਮਰੀਕ ਕਹਿੰਦਾ ਵਾਹੁਣ ਵਾਲੇ ਅੱਜ ਜਾਫੀ ਰੇਡਰਾਂ ਨੂੰ ਢਾਉਣ ਵਾਲੇ ਤੇ ਰੇਡਰ ਨਾ ਲੋਟ ਆਉਣ ਵਾਲੇ।
ਆਪਣੇ ਕਹਿੰਦੇ ਜੋਤੇ ਦੀ ਕਬੱਡੀ ਪੈ ਰਹੀ ਹੈ। ਉਹ ਬੇਨਤੀ ਆ ਵੀ ਮਾੜਾ ਮੋਟਾ ਸਟਾਰਟ ਕਰੀਏ ਟਰੈਕਟਰਾਂ ਨੂੰ। ਪੀਤੇ ਕਹਿੰਦੇ ਮੁੰਡਿਆਂ ਸਾਰੇ ਪਿਆਰ ਵਰ ਪਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਵਿੱਚ ਕਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ।
ਕੌਣ ਤੂਫਾਨਾਂ ਨੂੰ।
ਠੱਲੂ ਠੱਲੂ ਠੱਲੂ।
ਤੇ ਸਾਗਰ ਵਿੱਚ ਨਹੀਂ ਪੈਂਦੇ ਕੁਝ, ਸਾਗਰ ਵਿੱਚ ਨਹੀਂ ਪੈਂਦੇ ਕੁਝ। ਆਓ ਟੱਕਰ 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 ਟੱਕਰ, ਨੰਬਰ ਬੰਟੀ ਕਾਂਗੇ ਵਾਲਾ ਤਿਆਰ ਨੇ ਮੇਰੇ ਵੀਰੋ। ਐਨ ਸਿਰੇ ਦੀ ਟੱਕਰ ਹੈ, ਬੱਲੇ ਬੱਲੇ ਹੋਈ ਪਈ ਹੈ। ਸਾਊਂਡ ਵਾਲੇ ਨੂੰ ਬੇਨਤੀ ਥੋੜੀ ਰਿਪੀਟ ਇਹਦੀ ਘੱਟ ਕਰ ਰਹੇ। ਆਓ ਨੌਜਵਾਨ ਗੱਭਰੂ ਸ਼ਾਕਾ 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 ਸ਼ਾਕਾ, ਪਰ ਨੰਬਰ ਧਾਵੀ ਦਾ ਕੀ ਤੂੰ
ਲੀਗ ਖੇਡਦੀ ਹੈ, ਨਵੇਂ ਟਰੈਕਟਰ ਦਿੱਤੇ ਜਾਣੇ ਆ। ਉਹ ਦਿੱਤੇ ਨਹੀਂ ਜਾਣੇ, ਉਹ ਲੈਣੇ ਪੈਣੇ ਆ, ਜਿੱਤਣੇ ਪੈਣੇ ਆ। ਆਓ ਧੱਕਾ ਕਰਨਾ ਪੈਣਾ। ਆਓ ਜਿਹੜਾ ਜਿੱਤ ਗਿਆ। ਇਧਰ ਸ਼ੀਲਮ ਕਰਨ ਦੀ ਕਬੱਡੀ ਪੈ ਰਹੀ ਹੈ, ਮੁੰਡਾ ਬਠਿੰਡੇ ਦਾ, ਬਠਿੰਡਵੀ, ਤੇ ਮੈਨੂੰ ਕਹਿੰਦਾ ਹਾਏ ਡਿਸਕੋ। ਇਹ ਕਹਿੰਦੇ ਬਠਿੰਡੇ ਵਾਲਾ। ਆਓ ਮਾਲਵੇ ਦੀ ਕਹਿੰਦੇ ਧਰਤੀ ਆ ਮੇਰੇ ਮਿੱਤਰੋ, ਕਿ ਨਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ, ਉਹ ਧਰਤ ਮਾਲਵੇ ਦੀ।
ਅੱਤ ਕਰਾਉਣੇ ਜੰਮਦੀ ਹੈ, ਜੰਮਦੀ ਹੈ, ਜੰਮਦੀ ਹੈ, ਜੰਮਦੀ ਹੈ, ਪਰ ਕਰਨ ਸ਼ੀਲੂ ਤੋਂ ਨੰਬਰ ਲੈ ਗਿਆ। ਅਸੀਂ ਕੀ ਨਹੀਂ ਕੀਤਾ
ਤੇਰੇ ਲਈ, ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਆਓ ਸਾਹਮਣੇ ਕਬੱਡੀ ਕਬੱਡੀ, ਇਹਨੂੰ ਅੱਜ ਕਹਿੰਦੇ 5
ਧਾਮੀ, ਉਹਨਾਂ ਦਾ ਵੱਡਾ ਯੋਗਦਾਨ ਹੈ Gurdaspur ਲਾਈਨ ਦੇ ਲਈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵਿੱਕੇ ਦਿਓਲ ਦੀ ਟੀਮ ਖੇਡ ਰਹੀ ਹੈ ਪੁਰਤਗਾਲ ਵਾਲੇ ਦੀ ਫਰਸਾਲਪੁਰੀਏ ਅੱਜ ਕਹਿੰਦੇ ਗੱਲ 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 ਵੱਖਰੀ ਬਣਾਉਣਗੇ, ਪਰ ਇਸ ਵੇਲੇ ਕਹਿੰਦੇ ਨੌ ਤਕੜਾ ਨੰਬਰ ਜੋੜਦਾ ਸਾਹਮਣੇ ਗੁਰਦਾਸਪੁਰੀਆਂ ਦੀ ਰੇਡ।
ਆਓ ਗੁਰਦਾਸਪੁਰੀਆਂ ਦੀ ਰੇਡ। ਹਰਪ੍ਰੀਤ ਪੀਤੇ ਵੀਰ ਨੂੰ ਬੇਨਤੀ ਹੈ ਵੀ ਫੈਡਰੇਸ਼ਨ ਵਾਲੇ ਦੂਜਾ ਵਾਲੀਬਾਲ ਟੂਰਨਾਮੈਂਟ ਸਮੈਸ਼ਿੰਗ ਆਲ ਓਪਨ ਧੰਨ ਧੰਨ ਭਗਤ ਰਵਿਦਾਸ ਜੀ ਸਪੋਰਟਸ ਕਲੱਬ ਪਿੰਡ ਸਵਾੜੇ ਵੱਲੋਂ ਉਹ 11 ਫਰਵਰੀ ਨੂੰ ਕਰਵਾਇਆ ਜਾ ਰਿਹਾ। ਆਪ ਸਭ ਨੂੰ ਸੁਨੇਹੇ ਨੇ। ਓਏ ਜੋਤਾ ਭੱਜ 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 ਭੱਜ, ਕਿੱਥੇ ਬਗਾਨੇ।
ਸਿਰਾ ਆਵੇ ਗੱਭਰੂਆ।
ਬਾਵੇ ਦਿਆਲਪੁਰੀ ਹੈ ਨਹੀਂ ਔਰ 7 ਜਨਵਰੀ ਨੇ ਅੱਜ ਸਿਰੇ ਗੱਲ ਲਾਉਣ ਵਾਲੀ ਗੱਲ ਕੀਤੀ ਹੋਈ ਹੈ ਮੇਰੇ ਵੀਰੋ। ਸੁਖਰਾਜ ਅਠਵਾਲ ਮਾਝੇ ਤੋਂ ਵਿਸ਼ੇਸ਼ ਤੌਰ ਤੇ ਆਇਆ ਹੈ ਔਰ ਸਾਹਮਣੇ ਬੰਟੀ ਦੀ ਰੇਡ। ਦਿਆਲਪੁਰੀਆ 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 ਦਿਆਓ।
ਆਓ ਦਿਆਲਪੁਰੀਆ, ਦਿਆਲਪੁਰੀਆ। ਉਧਰ ਕਹਿੰਦੇ ਜਤਨ ਬਾਸੀ ਜੀ ਵੀਰ ਨੇ।
ਗੁਰਪਾਲ ਸਿੰਘ ਬੱਬਰ ਐਨ ਪੈਰਾਂ ਭਾਰ ਬੈਠਾ ਟੋਨੇ ਬਾਰੇ ਵਾਲੀ ਇਹਦੇ ਨਾਲ ਵੀ ਐਨ ਕੋਈ ਰੌਲਾ ਨਾ ਪੈ ਜਾਵੇ। ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ, ਹਾਂ ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ।
ਓਏ ਹੋਈ ਪਈ ਓਕੇ ਐ, ਮੇਜਰ ਲੀਗ ਖੇਡਦੀ ਆ। ਉਹ ਤਾਰੇ ਤੂਰੇ ਨਹੀਂ, ਉਹ ਦਿਲ ਦੁਲ ਨਹੀਂ, ਉਹ ਦੁੱਖ ਟੁੱਟਦੇ ਆ ਜਦੋਂ ਮੇਜਰ ਲੀਗ ਖੇਡਦੀ ਆ। ਆਓ ਕਹਿੰਦੇ ਚੱਕੇ ਜਾਮ ਆਪਣੇ ਵੇਖ ਨੇੜਿਓ ਕਿਹੜੇ ਦੇ ਕਿਹੜਾ।
ਦਿਉਰੇ ਵਾਲਾ ਦਿਉਰੇ ਵਾਲਾ ਰਵੀ ਦਾ ਵੀਰ ਹੈ। ਹਾਂ ਵੇਖਦਾ ਵੀ ਇਸ ਵੇਲੇ ਇਹ ਰਵੀ ਦਾ ਵੀਰ ਹੈ, ਇਹ ਕਹਿੰਦਾ ਅਮਨ ਦਿਉਰਾ ਤੇ ਸਾਹਮਣੇ ਬੰਟੀ ਆ ਗਿਆ।
ਆਓ ਸਾਹਮਣੇ ਕਹਿੰਦੇ ਬੰਟੀ ਆ ਗਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਚਾਰੇ ਪਿਆਰ ਲਓ 2 ਨੰਬਰ ਤੋਂ ਕੀਤੀ ਟਰਾਈ ਪਰ ਨੰਬਰ।
ਫੌਜੀ ਤਿਆਰ ਹੈ, ਗੁਰਦੀਪ ਤਿਆਰ ਹੈ, ਨਾਲ ਕਹਿੰਦੇ ਨੌਜਵਾਨ ਗੁਲਜ਼ਾਰੀ। ਆਓ ਮਾਧੋਪੁਰੀਆ ਨੌਜਵਾਨ ਗੱਭਰੂ ਦੀ। ਹੁਣ ਚਾਰ ਜਾਫੀਆਂ ਵਿੱਚੋਂ ਵੇਖਦਾ ਐਵੇਂ ਵੀ ਕਿਹੜਾ ਗੱਭਰੂ Bay of Plenty ਵਾਲਾ, ਸੁੱਖੇ ਸ਼ੋਕਰ ਦੀ ਟੀਮ। ਆਓ ਸ਼ੀਲੂ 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 ਸ਼ੀਲੂ, ਬਾਹੂ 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 ਅਕਬਰਪੁਰ ਦੀ ਗੱਲ ਕਹਿੰਦੇ। ਆਓ ਵੇਖਦਾ ਵੀ ਇਸ ਵੇਲੇ।
ਆਓ
ਲਓ ਪੀਤਾ ਕਹਿੰਦਾ ਵੀ ਸੁਣਿਓ ਸੁਣਿਓ ਸੁਣਿਓ, ਕੀ ਕਹਿੰਦਾ ਪੀਤਾ Jandpuria? ਕਹਿੰਦਾ ਵੀ ਸ਼ਾਮ ਨੂੰ ਬੱਬੂ ਮਾਨ ਲਾਵਾਂਗੇ, ਮੇਜਰ ਲੀਗ ਕਰਾਵਾਂਗੇ ਤੇ ਬੈਸਟਾਂ ਨੂੰ ਨਵੀਆਂ ਗੱਡੀਆਂ ਦਿੱਤੀਆਂ ਜਾਣਗੀਆਂ, ਛੋਟੀਆਂ ਨਹੀਂ ਵੱਡੀਆਂ ਦਿੱਤੀਆਂ ਜਾਣਗੀਆਂ, ਵੱਡੀਆਂ ਦਿੱਤੀਆਂ ਜਾਣਗੀਆਂ। ਸਾਹਮਣੇ ਪੈ ਗਈ ਕਬੱਡੀ, ਕਰਦੀ ਗੱਲ ਯਾਰਾ। ਇਸ ਲਈ ਨੌਜਵਾਨ ਗੁਰਵਿੰਦਰ ਘਾਂਗੇ ਵਾਲਾ ਔਰ ਵੇਖਣਾ ਵੀ ਟੱਕਰ ਸਿਰੇ ਦੀ ਤੇ ਨੰਬਰ ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ।
ਹੋਇਆ ਸਰੀਰ ਹੈ, ਅੱਜ ਜਵਾਨੀ Jandpur ਦੇ ਵਿੱਚ ਲੁੱਡੀਆਂ ਪਾਉਂਦੀ ਫਿਰਦੀ ਹੈ। ਮੈਚ ਸਿਰੇ ਦਾ, ਗੱਲ ਟਿਕਾਣੇ ਦੀ ਕੀਤੀ ਟਰਾਈ ਹੈ, ਫੜਿਆ ਗੋਟਾ, ਲੱਗਦਾ ਜ਼ੋਰ ਇਹ ਬੱਲੇ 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 ਬੱਲੇ। ਸਾਹਮਣੇ ਸਾਹਮਣੇ ਦਿਆਲਪੁਰੇ ਮਿਰਜੇ ਵਾਲਾ ਪੁਆਇੰਟ ਆਪਦੀ ਟੀਮ ਦੇ ਹਿੱਸੇ।
ਦੇ ਵਿੱਚ ਤਿਆਰ ਹੈ ਮੋਹਿਤ ਡੀਂਗ ਵਾਲਾ ਤਿਆਰ ਹੈ ਤੇ ਗੁਰਦੀਪ ਮਾਧੋਪੁਰੀਆ ਤਿਆਰ ਹੈ। ਆ ਬਾਹੂ ਅਕਬਰਪੁਰੀਆ ਸ਼ੀਲੂ, ਆ ਸ਼ੀਲੂ ਤੇ ਢੀਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆ ਟੱਕਰ ਸਿਰੇ ਦੀ ਹੈ। ਦੁਨੀਆ ਨਜ਼ਾਰਾ ਲੈ ਰਹੀ ਹੈ, ਆ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ ਆਪਾਂ ਜਰੂਰ ਜਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆ ਬਰਸਾਲਪੁਰੀਆ ਅਮਰਤ ਅਰਸ਼ ਬੈਠਾ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ ਸ਼ੀਲੂ।
ਸ਼ੀਲੂ, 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 ਆਓ ਕਰਾਉਂਦਾ।
ਕਰਾਉਂਦਾ ਇਲੂ, ਜਿੱਥੇ ਕਿਤੇ ਅੜਦੀ ਗਰਾਰੀ ਅੜਦੀ। ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ, ਸਿਰੇ ਦਾ, ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਓ ਮੈਚ ਸਿਰੇ ਦਾ, ਇਧਰ, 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 ਇਧਰ ਲੱਗ ਗਿਆ ਜ਼ੋਰ, ਫੜਿਆ ਗੋਟਾ, ਓ ਬੱਲੇ, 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 ਬੱਲੇ।
ਕਿਆ ਬਾਤ ਹੈ। ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ, ਪੁੱਠੀ, ਮਨੀ, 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 ਏ ਬੱਲੇ, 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 kabaddi, kabaddi.
ਆਓ, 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 ਆਓ।
ਬੰਬ,
ਮੇਲਾ ਨੱਚ ਉੱਠਿਆ।
ਕੋਕਾ, ਅੱਤ, ਸਿਰਾ, ਸਿਰਾ, ਸਿਰਾ ਹੋਈ ਜਾਂਦਾ।
ਕਿੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand. ਆਹ ਬਾਹੂ ਅਕਬਰਪੁਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ।
ਸ਼ੀਲੂ,
ਬੱਲੇ, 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 ਬੱਲੇ। kabaddi, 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 kabaddi.
ਓਏ ਲੱਗ ਗਿਆ ਜ਼ੋਰ।
ਏ, ਸਿਰਾ, ਸਿਰਾ।
ਬੱਲੇ, ਸਿਰਾ, ਬੱਲੇ, ਬੱਲੇ, ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਾਫੀ ਦਾ ਹੈ। ਤੇ ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦਿਓ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ, ਸ਼ਾਕਾ, ਸ਼ਾਕਾ ਕਬੱਡੀ ਪਾ ਰਿਹਾ। ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ। ਓ ਮੇਲਾ Jandpur ਚੱਲਦਾ, ਓ ਮੇਲਾ Jandpur ਚੱਲਦਾ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜ਼ਬਾਨਾਂ।
ਏ, ਆਓ, ਆਓ, ਨਜ਼ਾਰਾ, ਨਜ਼ਾਰਾ, ਨਜ਼ਾਰਾ।
ਓਏ Jandpur ਵਾਲਿਓ, ਓਏ ਜੱਫਾ, ਜੱਫਾ, ਜੱਫਾ।
ਸਿਰਾ।
ਓਏ ਤਾੜੀ, ਤਾੜੀ, ਤਾੜੀ ਤਾਂ ਬਣਦੀ ਆ।
ਸਿਰਾ।
ਸਿਰਾ।
ਵਾਹ, ਵਾਹ, ਵਾਹ।
ਸਿਰਾ, ਸਿਰਾ ਓਏ ਗੱਭਰੂਆ। ਹਰਪ੍ਰੀਤ, ਦੁਨੀਆ ਨਜ਼ਾਰਾ ਲੈ ਰਹੀ ਹੈ, ਆਹ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ, ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜਰੂਰ ਜਰੂਰ ਡਿਸਪਲਿਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆ ਬਰਸਾਲਪੁਰੀਆ ਅਮਰਤ, ਅਰਸ਼ ਬੈਠਾ ਹੈ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ
ਸ਼ੀਲੂ, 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 ਆਓ ਕਰਾਉਂਦਾ।
ਜਿੱਥੇ ਕਿਤੇ ਅੜਦੀ ਗਰਾਰੀ ਅੜਦੀ, ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ, ਸਿਰੇ ਦਾ, ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ, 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 ਇਧਰ ਲੱਗ ਗਿਆ ਜ਼ੋਰ, ਫੜਿਆ ਗੋਟਾ, ਓ ਬੱਲੇ, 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 ਬੱਲੇ।
ਕਿਆ ਬਾਤ ਹੈ। ਸਿਰਾ। ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ, ਪੁੱਠੀ, ਮਨੀ, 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 ਏ ਬੱਲੇ, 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 kabaddi, kabaddi.
ਆਓ, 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 ਆਓ।
ਬੰਬ, ਗਿੱਲ, ਕੋਕਾ, ਅੱਤ, ਸਿਰਾ, ਸਿਰਾ, ਸਿਰਾ ਹੋਈ ਜਾਂਦਾ।
ਕਿੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand, ਆਹ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ। ਬੱਲੇ, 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 ਬੱਲੇ,
ਬੱਲੇ, ਬੱਲੇ, ਬੱਲੇ, kabaddi, kabaddi.
Kabaddi, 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 kabaddi.
ਓਏ ਲੱਗ ਗਿਆ ਜ਼ੋਰ।
ਸਿਰਾ, ਸਿਰਾ।
ਬੱਲੇ, ਸਿਰਾ, ਬੱਲੇ, ਬੱਲੇ, ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਾਫੀ ਦਾ ਹੈ। ਤੇ ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦਿਓ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ, ਸ਼ਾਕਾ, ਸ਼ਾਕਾ ਕਬੱਡੀ ਪਾ ਰਿਹਾ। ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਹੋਣਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ, ਸ਼ੀਲੂ, ਕੀਤੂ। ਓ ਮੇਲਾ Jandpur ਚੱਲਦਾ, ਓ ਮੇਲਾ Jandpur ਚੱਲਦਾ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਆਓ ਆਓ, ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਸਿਰਾ
ਓਏ Jandpur ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ।
ਸਿਰਾ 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 ਓਏ ਗੱਭਰੂਆ।
ਵਾਹ ਵਾਹ ਵਾਹ।
ਹਰਪ੍ਰੀਤ, ਦੁਨੀਆ ਨਜ਼ਾਰਾ ਲੈ ਰਹੀ ਹੈ, ਆਹ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ, ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜਰੂਰ ਜਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆ ਬਰਸਾਲਪੁਰੀਆ ਅਮਰਤ, ਅਰਸ਼ ਬੈਠਾ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ ਸ਼ੀਲੂ ਸ਼ੀਲੂ ਕਰਾਉਂਦਾ ਇਲੂ ਇਲੂ ਸ਼ੀਲੂ, ਜਿੱਥੇ ਕਿਤੇ ਅੜਦੀ ਗਰਾਰੀ ਅੜਦੀ।
ਸ਼ੀਲੂ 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 ਸ਼ੀਲੂ, ਆਓ ਕਰਾਉਂਦਾ
ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ ਸਿਰੇ ਦਾ ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ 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 ਲੱਗ ਗਿਆ ਜ਼ੋਰ, ਫੜਿਆ ਗੋਟਾ, ਓ ਬੱਲੇ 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 ਬੱਲੇ,
ਕਿਆ ਬਾਤ ਹੈ!
ਸਿਰਾ।
ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ ਪੁੱਠੀ ਮਨੀ ਮਨੀ ਮਨੀ, ਏ ਬੱਲੇ ਬੱਲੇ ਬੱਲੇ, kabaddi kabaddi.
ਆ ਆ ਆਓ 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 ਆਓ,
ਬੰਬ ਕੇਲਾ ਕੋਕਾ ਅੱਤ, ਸਿਰਾ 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 ਹੋਈ ਜਾਂਦਾ।
ਬੇਲਾ ਨੱਚ ਉੱਠਿਆ। ਕਿੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand. ਆਹ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ ਭੱਜਾ ਜਾਂਦਾ ਭੱਜਾ ਜਾਂਦਾ।
ਸ਼ੀਲੂ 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 ਸ਼ੀਲੂ, ਬੱਲੇ ਬੱਲੇ ਬੱਲੇ, kabaddi kabaddi.
ਬੱਲੇ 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 ਬੱਲੇ, ਆਹ kabaddi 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 kabaddi, ਏ ਏ ਏ ਏ ਏ ਏ, ਸਿਰਾ ਸਿਰਾ ਸਿਰਾ।
ਓਏ ਲੱਗ ਗਿਆ ਜ਼ੋਰ, ਏ ਏ ਬੱਲੇ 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 ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਵੀ ਪੁਆਇੰਟ ਜਾਫੀ ਦਾ ਹੈ। ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ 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 ਕਬੱਡੀ ਪਾ ਰਿਹਾ। ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ, ਹੋ ਮੇਲਾ Jandpur ਚੱਲਦਾ।
ਓ ਮੇਲਾ Jandpur ਚੱਲਦਾ ਹੈ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਆਓ ਆਓ, ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਸਿਰਾ।
ਓਏ Jandpur ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ। ਵਾਹ ਵਾਹ ਵਾਹ।
ਓਏ ਗੱਭਰੂਆ ਹਰਪ੍ਰੀਤ, ਦੁਨੀਆ ਨਜ਼ਾਰਾ ਲੈ ਰਹੀ ਹੈ, ਆਹ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ, ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜਰੂਰ ਜਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆ ਬਰਸਾਲਪੁਰੀਆ ਅਮਰਤ ਅਰਸ਼ ਬੈਠਾ ਹੈ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਕੱਪ ਲਈ ਵੱਡਾ ਯੋਗਦਾਨ ਹੈ। ਆਓ ਸ਼ੀਲੂ ਸ਼ੀਲੂ ਕਰਾਉਂਦਾ ਈਲੂ ਈਲੂ ਈਲੂ।
ਸ਼ੀਲੂ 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 ਸ਼ੀਲੂ, ਆਓ ਕਰਾਉਂਦਾ।
ਜਿੱਥੇ ਕਿਤੇ ਅੜਦੀ ਗਰਾਰੀ ਅੜਦੀ। ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ, ਖੜਕਾ ਦੜਕਾ, ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ, ਸਿਰੇ ਦਾ, ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ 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 ਲੱਗ ਗਿਆ ਜ਼ੋਰ, ਫੜਿਆ ਗੁੱਟ, ਓ ਬੱਲੇ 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 ਬੱਲੇ,
ਕਿਆ ਬਾਤ ਹੈ।
ਸਿਰਾ।
ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ ਪੁੱਠੀ ਮਨੀ ਮਨੀ ਮਨੀ, ਏ ਬੱਲੇ ਬੱਲੇ ਬੱਲੇ, kabaddi kabaddi.
ਆ ਆ ਆਓ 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 ਆਓ,
ਬੰਬ ਕੇਲਾ ਕੋਕਾ ਅੱਤ ਸਿਰਾ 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 ਹੋਈ ਜਾਂਦਾ।
ਮੇਲਾ ਨੱਚ ਉੱਠਿਆ। ਕਿੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand. ਆਹ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ।
ਸ਼ੀਲੂ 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 ਸ਼ੀਲੂ, ਬੱਲੇ ਬੱਲੇ ਬੱਲੇ, kabaddi kabaddi.
ਬੱਲੇ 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 ਬੱਲੇ, ਆਹ kabaddi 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 kabaddi, ਏ ਏ ਏ ਏ ਏ ਏ, ਸਿਰਾ ਸਿਰਾ ਸਿਰਾ।
ਓਏ ਲੱਗ ਗਿਆ ਜ਼ੋਰ, ਏ ਏ ਬੱਲੇ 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 ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਵੀ ਪੁਆਇੰਟ ਜਾਫੀ ਦਾ ਹੈ। ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ ਸ਼ਾਕਾ ਸ਼ਾਕਾ।
Kabaddi ਪਾ ਰਿਹਾ ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ। ਓ ਮੇਲਾ Jandpur ਚੱਲਦਾ, ਓ ਮੇਲਾ Jandpur ਚੱਲਦਾ। ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਆਓ ਆਓ, ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਸਿਰਾ
ਓਏ Jandpur ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ।
ਸਿਰਾ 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 ਸਿਰਾ।
ਵਾਹ ਵਾਹ ਵਾਹ।
ਓਏ ਗੱਭਰੂਆ ਹਰਪ੍ਰੀਤ, ਦੁਨੀਆ ਨਜ਼ਾਰਾ ਲੈ ਰਹੀ ਹੈ, ਆਹ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ, ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜਰੂਰ ਜਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆਹ ਬਰਸਾਲਪੁਰੀਆ ਅਮਰਤ ਅਰਸ਼ ਬੈਠਾ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ ਸ਼ੀਲੂ ਸ਼ੀਲੂ ਕਰਾਉਂਦਾ ਈਲੂ ਈਲੂ ਈਲੂ।
ਸ਼ੀਲੂ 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 ਸ਼ੀਲੂ, ਆਓ ਕਰਾਉਂਦਾ।
ਜਿੱਥੇ ਕਿਤੇ ਅੜਦੀ ਗਰਾਰੀ ਅੜਦੀ। ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ ਸਿਰੇ ਦਾ ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ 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 ਲੱਗ ਗਿਆ ਜ਼ੋਰ, ਫੜਿਆ ਗੋਟਾ। ਓ ਬੱਲੇ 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 ਬੱਲੇ,
ਕਿਆ ਬਾਤ ਹੈ।
ਸਿਰਾ।
ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ ਪੁੱਠੀ ਮਨੀ ਮਨੀ ਮਨੀ, ਏ ਬੱਲੇ ਬੱਲੇ ਬੱਲੇ, kabaddi kabaddi.
ਆ ਆ ਆਓ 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 ਆਓ,
ਬੰਬ ਕੇਲਾ ਕੋਕਾ ਅੱਤ ਸਿਰਾ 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 ਹੋਈ ਜਾਂਦਾ।
ਬੇਲਾ ਨੱਚ ਉੱਠਿਆ। ਇੱਧਰ ਨੂੰ ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand. ਆਹ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ ਭੱਜਾ ਜਾਂਦਾ ਭੱਜਾ ਜਾਂਦਾ।
ਸ਼ੀਲੂ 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 ਸ਼ੀਲੂ, ਬੱਲੇ ਬੱਲੇ ਬੱਲੇ, kabaddi kabaddi.
ਬੱਲੇ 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 ਬੱਲੇ, kabaddi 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 kabaddi. ਏ ਏ
ਓਏ ਲੱਗ ਗਿਆ ਜ਼ੋਰ।
ਏ ਸਿਰਾ ਸਿਰਾ ਸਿਰਾ।
ਏ ਏ ਬੱਲੇ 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 ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਵੀ ਪੁਆਇੰਟ ਜਾਫੀ ਦਾ ਹੈ। ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ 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 ਕਬੱਡੀ ਪਾ ਰਿਹਾ। ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ। ਓ ਮੇਲਾ Jandpur ਚੱਲਦਾ, ਓ ਮੇਲਾ Jandpur ਚੱਲਦਾ। ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਆਓ ਆਓ, ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਸਿਰਾ।
ਓਏ Jandpur ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ। ਵਾਹ ਵਾਹ ਵਾਹ।
ਓਏ ਗੱਭਰੂਆ ਹਰਪ੍ਰੀਤ, ਦੁਨੀਆ ਨਜ਼ਾਰਾ ਲੈ ਰਹੀ ਹੈ, ਆਹ ਦੁਨੀਆ ਨਜ਼ਾਰਾ ਲੈ ਰਹੀ ਹੈ Jandpur ਦੇ ਵਿੱਚ। ਲੈ ਵੀ ਲੋਪੋ, ਸਖਤ ਹਦਾਇਤ ਹੈ, ਪਲੀਜ਼ ਕੋਚ ਸਾਹਿਬ ਬਾਹਰਲੇ ਪਾਸੇ ਜਾਣ। ਗੌਰਵ ਵੀਰੇ, ਆਪਾਂ ਜਰੂਰ ਜਰੂਰ ਡਿਸਪਲਨ ਦਾ ਧਿਆਨ ਰੱਖੀਏ। ਆ ਆਏ ਅਮਰਤ ਬਰਸਾਲਪੁਰੀਆ, ਆਹ ਬਰਸਾਲਪੁਰੀਆ ਅਮਰਤ ਅਰਸ਼ ਬੈਠਾ ਤੇ ਰੇਡ ਪਾਉਣ ਲਈ ਫੇਰ ਤਿਆਰ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਓ ਸ਼ੀਲੂ ਸ਼ੀਲੂ ਕਰਾਉਂਦਾ ਈਲੂ ਈਲੂ ਈਲੂ।
ਸ਼ੀਲੂ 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 ਸ਼ੀਲੂ, ਆਓ ਕਰਾਉਂਦਾ।
ਜਿੱਥੇ ਕਿਤੇ ਅੜਦੀ ਗਰਾਰੀ ਅੜਦੀ। ਜਤਨ ਜੱਸ ਬਾਸੀ ਸਾਡਾ ਵੀਰ ਤਰਨਜੀਤ ਘੋਲੂ ਮਾਜਰੋ ਮਾਜਰੇ ਦਾ ਬੇਟਾ। ਆਓ ਸ਼ੀਲੂ ਤੇ ਕਰਨ ਦੇ ਦਰਮਿਆਨ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਟੱਕਰ ਸਿਰੇ ਦੀ, ਆਓ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਕਰਨ ਸਿਰੇ ਦਾ ਸਿਰੇ ਦਾ ਸਿਰੇ ਦਾ। Gurdaspur ਲਾਈਨ ਦਾ ਰਿਵਿਊ ਜਿਹੜਾ ਖਤਮ ਹੋ ਗਿਆ। 7-8 ਫਰਵਰੀ ਨੋਟ ਕਰ ਲਿਓ। ਆਓ ਨੌਜਵਾਨ ਇੰਦਰਜੀਤ ਬੰਨੀ ਰੇਡ ਪਾਉਣ ਲਈ ਫੇਰ ਤਿਆਰ ਹੈ।
ਲਾ ਮੈਚ ਸਿਰੇ ਦਾ, ਇਧਰ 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 ਲੱਗ ਗਿਆ ਜ਼ੋਰ, ਫੜਿਆ ਗੋਟਾ। ਓ ਬੱਲੇ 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 ਬੱਲੇ,
ਕਿਆ ਬਾਤ ਹੈ।
ਸਿਰਾ।
ਸੋਚ ਕਬੱਡੀ ਕੋਚ ਦੇਵੀ ਦਿਆਲ ਦੀ ਸੋਚ ਖੇਡ ਰਹੀ ਹੈ। ਆ ਰਮਨਾ ਮੱਲੀਆਂ ਵਾਲਾ ਕਬੱਡੀ ਪਾ ਰਿਹਾ ਹੈ, ਮੱਲੀਆਂ ਵਾਲਾ ਰਮਨਾ, ਪਰ ਦਿਆਲਪੁਰੀਆ।
ਏ ਪੁੱਠੀ ਪੁੱਠੀ ਮਨੀ ਮਨੀ ਮਨੀ, ਏ ਬੱਲੇ ਬੱਲੇ ਬੱਲੇ, kabaddi kabaddi.
ਆ ਆ ਆਓ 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 ਆਓ,
ਬੰਬ ਗਿੱਲ ਕੋਕਾ ਅੱਤ ਸਿਰਾ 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 ਹੋਈ ਜਾਂਦਾ।
ਮੇਲਾ ਨੱਚ ਉੱਠਿਆ ਇਧਰ ਨੂੰ।
ਟਰੈਕਟਰ ਕਿੱਧਰ ਨੂੰ ਜਾਣਗੇ? ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। Bay of Plenty New Zealand ਆਹ ਬਾਹੂ ਅਕਬਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ।
ਸ਼ੀਲੂ,
ਬੱਲੇ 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 ਬੱਲੇ, kabaddi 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 kabaddi, ਏ ਏ।
ਓਏ ਲੱਗ ਗਿਆ ਜ਼ੋਰ।
ਏ ਸਿਰਾ।
ਬੱਲੇ।
ਸਿਰਾ।
ਬੱਲੇ।
ਸਿਰਾ।
ਬੱਲੇ ਬੱਲੇ।
ਉਧਰ ਕਹਿੰਦੇ ਸਾਡੇ ਡਬਲ ਟੱਚ ਦੇ ਨਾਲ, ਪਰ ਵੇਖਣ ਨੂੰ ਸਾਹਮਣੇ ਗੁਰਜੀਤ ਕੀ ਇਸ਼ਾਰਾ ਕਰਦਾ ਹੈ ਵੀ ਪੁਆਇੰਟ ਜਾਫੀ ਦਾ ਹੈ। ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ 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 ਕਬੱਡੀ ਪਾ ਰਿਹਾ ਆਹ ਗੁਰਮੁਖ ਗੋਖੇ ਅਟਵਾਲ ਦੀ ਤੇ ਗਿੱਲ ਟਰੱਕ ਟ੍ਰੇਲਰ ਰਿਪੇਅਰ ਦੇ ਅੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ।
ਸ਼ੀਲੂ ਕੀਤੂ, ਸ਼ੀਲੂ ਕੀਤੂ, ਸ਼ੀਲੂ ਕੀਤੂ, ਸ਼ੀਲੂ ਕੀਤੂ, ਸ਼ੀਲੂ ਕੀਤੂ। ਹੋ ਮੇਲਾ Jandpur ਚੱਲਦਾ, ਹੋ ਮੇਲਾ Jandpur ਚੱਲਦਾ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਕਿਹਦਾ 911 ਤਿਆਰ ਹੈ ਮਨੀ ਦਿਆਲਪੁਰ ਦਾ। ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਆਓ ਆਓ, ਨਜ਼ਾਰਾ ਨਜ਼ਾਰਾ।
ਓਏ Jandpur ਵਾਲਿਓ, ਓਏ ਜੱਫਾ ਜੱਫਾ ਜੱਫਾ।
ਨਜ਼ਾਰਾ। ਸਿਰਾ।
ਓਏ ਤਾੜੀ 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 ਤਾਂ ਬਣਦੀ ਆ।
ਸਿਰਾ। ਸਿਰਾ ਸਿਰਾ।
ਵਾਹ ਵਾਹ।
ਸਿਰਾ ਸਿਰਾ ਓਏ ਗੱਭਰੂਆ ਹਰਪ੍ਰੀਤ।